ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਗਰ ਖ਼ਾਰਾਂ ਸਥਾਨ ਬਾਬਾ ਰਾਜਾ ਦਾ ਬ੍ਰਹਮ ਗਿਆਨੀ ਮਹਾਂਪੁਰਸ਼ ਹੋਏ ਆ। ਇਸ ਸਥਾਨ ਤੇ ਅੱਜ ਹਰ ਸਾਲ ਦੀ ਤਰ੍ਹਾਂ ਅੱਜ ਅੱਸੂ ਦੇ ਪਹਿਲੇ ਐਤਵਾਰ ਨੂੰ ਮੇਲਾ ਮਨਾਇਆ ਜਾਂਦਾ ਹੈ। ਬਾਬਾ ਜੀ ਬਰਸੀ ਮਨਾਈ ਜਾਂਦੀ ਹੈ, ਤੇ ਅੱਜ ਵੀ ਮਨਾ ਰਹੇ ਹਾਂ। ਤੇ ਹਰ 5-7 ਸਾਲ ਤੋਂ ਚੱਲੇ ਆ, 25 ਸਾਲ ਹੋ ਗਏ ਸਾਨੂੰ ਚੱਲੇ ਆ, ਪਰ 5-7 ਸਾਲ ਤੋਂ ਅਰਦਾਸਾਂ ਬੇਨਤੀਆਂ ਸੰਗਤਾਂ ਕਰਾਉਂਦੀਆਂ, ਪੂਰੀਆਂ ਹੁੰਦੀਆਂ ਜਾਂਦੀਆਂ। ਪੂਰੇ ਸ੍ਰੀ ਅਖੰਡ ਪਾਠ ਸਾਹਿਬ ਕੱਢ ਕੇ 11 ਅਖੰਡ ਪਾਠ ਸਾਹਿਬ ਦੇ ਭੋਗ ਪਏ ਆ। ਮਹਾਰਾਜ ਨੇ ਕਿਰਪਾ ਕੀਤੀ, ਮਿਹਰ ਕੀਤੀ ਆ।